ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ। ਅੱਜ ਦੇ ਟਿਪਸ ਦੀ ਗੱਲ ਕਰਦੇ ਹਾਂ ਜੀ, ਚੰਗੀ ਸਿਹਤ ਲਈ 20 ਜ਼ਰੂਰੀ ਕੰਮ ਦੀਆਂ ਗੱਲਾਂ ਜਿਹੜੀਆਂ ਕਿ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ। ਚੰਗੀ ਸਿਹਤ ਲਈ ਜ਼ਰੂਰੀ ਕੰਮ ਦੀਆਂ ਗੱਲਾਂ ਹਨ ਜੀ। ਨੰਬਰ 1 ਪੁਆਇੰਟ ਦੀ ਗੱਲ ਕਰਦੇ ਹਾਂ, ਨਹੁੰਆਂ ਤੇ ਨਾਰੀਅਲ ਦੇ ਤੇਲ ਦੀ ਮਾਲਿਸ਼ ਕਰਨ ਨਾਲ ਅੱਖਾਂ ਦੀ ਰੋਸ਼ਨੀ ਵੱਧਦੀ ਹੈ। ਨੰਬਰ 2, ਜੇਕਰ ਚਿਹਰੇ ਤੇ ਦਾਣੇ ਨਿਕਲਦੇ ਹਨ ਤਾਂ ਨਿੰਮ ਦੇ ਤਾਜ਼ੇ ਪੱਤਿਆਂ ਨੂੰ ਪੀਸ ਕੇ ਚਿਹਰੇ ਤੇ ਲਗਾਉਣ ਨਾਲ ਬਹੁਤ ਆਰਾਮ ਮਿਲੇਗਾ। ਨੰਬਰ 3, ਸਿਰ ਤੇ ਦੇਸੀ ਘਿਓ ਦੀ ਮਾਲਿਸ਼ ਕਰਨ ਨਾਲ ਸਿਰ ਦਰਦ ਠੀਕ ਹੁੰਦਾ ਹੈ ਅਤੇ ਦਿਮਾਗ ਤਾਕਤਵਰ ਹੁੰਦਾ ਹੈ। ਨੰਬਰ 4, ਜਿਹੜੇ ਲੋਕਾਂ ਨੂੰ ਅਲਰਜੀ ਹੈ ਉਹ ਲੱਸੀ ਦਾ ਸੇਵਨ ਬਿਲਕੁਲ ਨਾ ਕਰੋ ਅਤੇ ਨਹੀਂ ਤਾਂ ਅਲਰਜੀ ਵੱਧ ਜਾਵੇਗੀ। ਨੰਬਰ 5, ਰੋਜ਼ਾਨਾ ਨਹਾਉਣ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ ਅਤੇ ਬਹੁਤ ਸਾਰੇ ਰੋਗ ਦੂਰ ਰਹਿੰਦੇ ਹਨ। ਨੰਬਰ 6, ਜਿਹੜੇ ਲੋਕ ਘੱਟ ਬੋਲਦੇ ਹਨ ਉਹਨਾਂ ਦਾ ਦਿਮਾਗ ਤੇਜ਼ ਹੁੰਦਾ ਹੈ। ਨੰਬਰ 7, ਜਿਹੜੇ ਲੋਕਾਂ ਨੂੰ ਕਬਜ਼ ਦੀ ਪ੍ਰੋਬਲਮ ਹੈ ਉਹ ਸੁੱਕੀ ਰੋਟੀ ਨਾ ਖਾਓ, ਸਗੋਂ ਜ਼ਿਆਦਾ ਤੋਂ ਜ਼ਿਆਦਾ ਦਾਲ ਖਾਓ। ਨੰਬਰ 8, ਜੇਕਰ ਸ਼ੂਗਰ ਤੋਂ ਬਚਣਾ ਚਾਹੁੰਦੇ ਹੋ ਤਾਂ ਕੋਲਡ ਡਰਿੰਕ ਦਾ ਸੇਵਨ ਬਿਲਕੁਲ ਬੰਦ ਕਰ ਦਿਓ। ਨੰਬਰ 9, ਸੌਂਫ ਵਾਲਾ ਦੁੱਧ ਪੀਣ ਨਾਲ ਚਿਹਰੇ ਦਾ ਰੰਗ ਸਾਫ਼ ਹੁੰਦਾ ਹੈ। ਨੰਬਰ 10, ਸਵੇਰੇ ਉੱਠ ਕੇ ਗਰਮ ਪਾਣੀ ਵਿੱਚ ਨਮਕ ਪਾ ਕੇ ਗਰਾਰੇ ਕਰਨ ਨਾਲ ਛਾਤੀ ਸਾਫ਼ ਹੋ ਜਾਂਦੀ ਹੈ। ਨੰਬਰ 12, ਛਾਲਿਆਂ ਤੇ ਹਰੇ ਧਨੀਏ ਦਾ ਰਸ ਲਗਾਉਣ ਨਾਲ ਕਾਫੀ ਆਰਾਮ ਮਿਲਦਾ ਹੈ। ਨੰਬਰ 13, ਜਾਮਣ ਖਾਣ ਨਾਲ ਮੂੰਹ ਦੀ ਪ੍ਰੋਬਲਮ ਅਤੇ ਮੂੰਹ ਵਿੱਚੋਂ ਆਉਣ ਵਾਲੀ ਬਦਬੂ ਦੂਰ ਹੁੰਦੀ ਹੈ। ਨੰਬਰ 14, ਲਟਕੀ ਹੋਈ ਝੁਰੜੀਆਂ ਵਾਲੀ ਚਮੜੀ ਲਈ ਅਨਾਰ ਦਾ ਜੂਸ ਪੀਓ, ਬਹੁਤ ਫਾਇਦੇਮੰਦ ਹੋਵੇਗਾ। ਨੰਬਰ 15, ਜੇਕਰ ਕਿਤੇ ਸੱਟ ਲੱਗ ਜਾਵੇ ਤਾਂ ਖੂਨ ਵਗਣ ਲੱਗ ਜਾਵੇ ਤਾਂ ਉਸ ਜਗ੍ਹਾ ਤੇ ਬਰਫ਼ ਮਲਣ ਨਾਲ ਖੂਨ ਵਗਣਾ ਬੰਦ ਹੋ ਜਾਵੇਗਾ। ਨੰਬਰ 16, ਦਿਲ ਨੂੰ ਤੰਦਰੁਸਤ ਰੱਖਣ ਲਈ ਹਰੀਆਂ ਸਬਜ਼ੀਆਂ ਤੇ ਤਾਜ਼ੇ ਫਲ ਖਾਓ। ਨੰਬਰ 17, ਜੇਕਰ ਕੰਮ ਕਰਦੇ ਹੋਏ ਕੋਈ ਹਿੱਸਾ ਸੜ ਜਾਵੇ ਤਾਂ ਉਸ ਜਗ੍ਹਾ ਤੇ ਨਾਰੀਅਲ ਤੇਲ ਲਗਾਓ, ਜਲਦੀ ਆਰਾਮ ਮਿਲੇਗਾ। ਨੰਬਰ 18, ਜੇਕਰ ਹੱਥਾਂ ਤੇ ਛਾਈ ਲੱਗ ਜਾਵੇ ਤਾਂ ਨਿੰਬੂ ਦੇ ਰਸ ਨੂੰ ਹੱਥਾਂ ਤੇ ਰਗੜੋ, ਛਾਈ ਉਤਰ ਜਾਵੇਗੀ। ਨੰਬਰ 19, ਅੰਗੂਰਾਂ ਦਾ ਜੂਸ ਪੀਣ ਨਾਲ ਲਕੋਰੀਆ ਦੀ ਪ੍ਰੋਬਲਮ ਠੀਕ ਹੁੰਦੀ ਹੈ। ਨੰਬਰ 20, ਗਿੱਲੇ ਵਾਲਾਂ ਤੇ ਕਦੇ ਵੀ ਕੰਘੀ ਨਾ ਕਰੋ, ਇਸ ਨਾਲ ਵਾਲ ਜ਼ਿਆਦਾ ਟੁੱਟਣ ਲੱਗ ਜਾਂਦੇ ਹਨ। ਲਓ ਜੀ, ਇਹੀ ਆਪਣੇ ਅੱਜ ਦੇ 20 ਟਿਪਸ ਸੀ ਚੰਗੀ ਸਿਹਤ ਲਈ ਜਿਹੜੇ ਕਿ ਆਪਾਂ ਤੁਹਾਨੂੰ ਦੱਸਿਆ, ਤੇ ਨਵੀਆਂ ਨਵੀਆਂ ਆਪਾਂ ਵੀਡੀਓ ਅੱਗੇ ਵੀ ਲਿਆਉਂਦੇ ਰਹਾਂਗੇ। ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰ ਲਿਓ ਤੇ ਨਾਲੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਨੈਕਸਟ ਅਗਲੀ ਵੀਡੀਓ ਦੇ ਅੰਦਰ ਜਲਦ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।